ਆਪਕੋ ਸੱਚ ਦੀ ਆਵਾਜ਼ న్యూਜ਼ ਪੰਜਾਬ ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਦਰਸ਼ਕੋ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ ਖੰਨਾ ਜ਼ਿਲ੍ਹਾ ਦੇ ਇੱਕ ਛੋਟੇ ਬੱਚੇ ਨੂੰ ਅਗਵਾਕਾਰਾਂ ਵੱਲੋਂ ਅਗਵਾ ਕਰ ਲਿਆ ਸੀ ਤੇ ਉਸ ਬੱਚੇ ਦੀ ਤੇਜ਼ੀ ਨਾਲ ਆ ਜਿਹੜੀ ਫੋਟੋ ਸੋਸ਼ਲ ਮੀਡੀਆ ਤੇ ਵਾਇਰਲ ਹੋ ਗਈ ਸੀ ਜਸੂ ਦੇਖ ਕੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਤੁਰੰਤ ਹਰਕਤ ਵਿੱਚ ਆ ਗਈ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਨੇ ਇਸ ਨੂੰ ਚੈਲੇਂਜ ਮਜੂ ਕਬੂਲਿਆ ਤੇ ਉਹਨਾਂ ਦੋਸ਼ੀਆਂ ਤੱਕ ਕੁਝ ਹੀ ਘੰਟਿਆਂ ਦੇ ਵਿੱਚ ਪਹੁੰਚ ਕਰਨ ਲਈ ਇਸ ਦਰਮਿਆਨ ਦੋਸ਼ੀਆਂ ਤੇ ਪੁਲਿਸ ਵਿੱਚ ਆਪਸ ਵਿੱਚ ਗੋਲੀ ਵੀ ਚੱਲ ਜਾਂਦੀ ਆ ਤੇ ਪੁਲਿਸ ਦੇ ਕੁਝ ਮਲਾਜ਼ਮਾਂ ਜਿਹੜੇ ਜ਼ਖਮੀ ਹੋ ਜਾਂਦੇ ਆ ਤੇ ਪੁਲਿਸ ਦੀ ਗੋਲੀ ਦੇ ਨਾਲ ਜਿਹੜਾ ਮੁੱਖ ਦੋਸ਼ੀ ਆ ਉਹ ਵੀ ਕਬੀਲ ਜ਼ਖਮੀ ਹੋ ਜਾਂਦਾ ਜੇ ਜੱਸ ਕਰਕੇ ਉਸ ਦੀ ਜਿਹੜੀ ਮੌਤ ਵੀ ਹੋ ਜਾਂਦੀ ਆ ਤੇ ਇਹ ਵੀ ਦੱਸਿਆ ਜਾ ਰਿਹਾ ਵੀ ਜਿਹੜਾ ਉਹ ਮੁੱਖ ਦੋਸ਼ੀ ਆ ਉਹ ਜਿੱਥੋਂ ਬੱਚੇ ਨੂੰ ਅਗਵਾ ਕੀਤਾ ਸੀ ਉਸ ਪਿੰਡ ਦਾ ਹੀ ਸੀ ਉਹ ਹੋ ਪੁਲਿਸ ਦੀ ਗੋਲੀ ਦੇ ਨਾਲ ਉਹਦੀ ਮੌਤ ਹੋ ਜਾਂਦੀ ਆ ਤੇ ਬੱਚੇ ਨੂੰ ਪੁਲਿਸ ਵੱਲੋਂ ਜਿਹੜਾ ਸੁਰੱਖਿਅਤ ਜਿਹੜਾ ਲੈ ਕੇ ਆਇਆ ਜਾਂਦਾ ਵਾ ਤੇ ਇਹ ਇੱਕ ਪੰਜਾਬ ਸਰਕਾਰ ਦਾ ਬਹੁਤ ਵੱਡਾ ਪ੍ਰਸ਼ੰਸਾਜੋ ਕਦਮ ਆ ਸੀ ਆਪਣੇ ਚੈਨਲ ਦੇ ਮਾਧਿ ਰਮੀਤ ਪੰਜਾਬ ਪੁਲਿਸ ਦੇ ਇਸ ਕੀਤੀ ਕਾਰਜਕਾਰੀ ਦੀ ਪ੍ਰਸ਼ੰਸਾ ਕਰਦੇ ਆਂ ਤੇ ਜਿਸ ਨੂੰ ਦੇਖ ਕੇ ਪੰਜਾਬ ਦੇ ਜਿਹੜੇ ਉੱਚ ਅਧਿਕਾਰੀਆਂ ਨੇ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਨੇ ਇਸ ਮਹਿੰਮ ਵਿੱਚ ਐਮਪੂਮ ਕੰਵਾਈ ਉਹਨਾਂ ਨੂੰ ਜਿੱਥੇ ਨਗਦ ਇਨਾਮ ਦੇਣ ਦਾ ਐਲਾਨ ਕੀਤਾ ਉਥੇ ਉਹਨਾਂ ਨੂੰ ਤਰੱਕੀ ਦੇਣ ਦਾ ਵੀ ਜਿਹੜਾ ਵਾ ਐਲਾਨ ਕੀਤਾ ਤੇ ਸਾਡੇ ਨਾਲ ਹੁਣ ਜੁੜ ਚੁੱਕੇ ਆ ਪਟਿਆਲਾ ਜ਼ਿਲ੍ਹੇ ਦੇ ਉੱਚ ਅਧਿਕਾਰੀ ਕੀ ਜਾਣਕਾਰੀ ਦਿੰਦੇ ਆ ਤੁਸੀਂ ਵੀ ਸੁਣੋ ਪਿੱਛੇ ਸਲਾਈਡ ਪਟਿਆਲਾ ਵਿਖੇ ਆਏ ਨੂੰ ਬਰੇ ਤੇ ਇੱਕ ਤੁਹਾਡੇ ਨਾਲ ਬੜੀ ਅਹਿਮ ਇਨਫੋਰਮੇਸ਼ਨ ਸ਼ੇਅਰ ਕਰਨਾ ਚਾਹਵਾਗੇ ਕੱਲ ਨੂੰ ਕੋਈ ਲਗ ਪਾਕ ਸ਼ਾਮ ਨੂੰ 6 ਵਜੇ ਸਿਹਾਂ ਦੌਦ ਪਿੰਡ ਹੈ ਜਿਹੜਾ ਖੰਨੇ ਡਿਸਟ੍ਰਿਕਟ ਦੇ ਵਿੱਚ ਉੱਥੋਂ ਇੱਕ ਛੋਟਾ ਬੱਚਾ ਕਿਡਨਾਪ ਹੋਇਆ ਸੀ ਤੇ ਇਮੀਡੀਏਟਲੀ ਕਿਡਨਾਪ ਹੋਣ ਤੋਂ ਜਦੋਂ ਕੰਟਰੋਲ ਰੂਮ ਤੇ ਇਨਫੋਰਮੇਸ਼ਨ ਮਿਲੀ ਸੀ ਤਾਂ ਉਹਦੇ ਵਿੱਚ ਇਮੀਡੀਏਟਲੀ ਖੰਨਾ ਪੁਲਿਸ ਨੂੰ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਇਨਫੋਰਮੇਸ਼ਨ ਪੰਜਾਬ ਪੁਲਿਸ ਨਾਲ ਤੇ ਫਿਊਰ ਕੀਤੀ ਕਿ ਇਹ ਬੱਚਾ ਕਿਡਨਾਪ ਹੋ ਗਿਆ ਇੱਕ ਉਸ ਤੋਂ ਬਾਅਦ ਜਿਹੜਾ ਡੀਜੀ ਪੰਜਾਬ ਵੱਲੋਂ ਇੱਕ ਜਿਹੜੀ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਇਸ ਕਰਕੇ ਵੀ ਉਹ ਵੱਖੋਗ ਡਿਸਟ੍ਰਿਕਟ ਨੂੰ ਫਾਰਮ ਕੀਤਾ ਗਿਆ ਪਾਰਟੀਆਂ ਆਪਦੀਆਂ ਅਲਰਟ ਹੋ ਗਈਆਂ ਉਹਦੇ ਕਰਦੇ ਕਰਦਿਆਂ ਮਤਲਬ ਕੱਲ ਲੇਟ ਨਾਈਟ ਇਹਨਾਂ ਦੀ ਮੂਵਮੈਂਟ ਹੈ ਜਿਹੜੀ ਕੋਈ ਰਾਤ ਦੇ 1-2 ਵਜੇ ਤੱਕ ਅਸੀਂ ਜਿਹੜੀ ਆ ਮਲੇਰ ਕੋਟਲਾ ਪੁਲਿਸ ਨੇ ਉਹਦੇ ਚੋਂ ਮੂਵਮੈਂਟ ਟ੍ਰੇਸ ਕਰ ਲਈ ਕਿ ਜਿਹੜੇ ਜਿਹੜੇ ਬੰਦੇ ਆ ਉਹ ਬੱਚੇ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਤੇ ਮਲੇਰ ਕੋਟਲੇ ਦੇ ਏਰੀਏ ਦੇ ਵਿੱਚ ਦੇਖੇ ਗਏ ਤੇ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਨੂੰ ਅੱਗੇ ਡਿਵੈਲਪ ਕਰਦਿਆ ਕਰਦਿਆਂ ਫਿਰ ਇਹਨਾਂ ਨੇ ਅੱਜ ਜਦੋਂ ਸਾਨੂੰ ਸਭ ਤੋਂ ਕਾਮਯਾਬੀ ਮਿਲੀ ਉਹ ਅੱਜ ਮਲੇਰ ਕੋਟਲਾ ਪੁਲਿਸ ਨੇ ਦੋ ਆਦਮੀ ਉੱਥੇ ਉਹਦੇ ਚ ਅਰੈਸਟ ਕਰ ਲਏ ਤੇ ਇਹ ਇਹ ਦੋ ਆਦਮੀ ਅਰੈਸਟ ਕਰਨ ਤੋਂ ਬਾਅਦ ਇਨਾਂ ਦੀ ਡਿਟੇਲ ਜਿਹੜੀ ਮੌਕੇ ਦੇ ਉੱਤੇ ਬੜੀ ਹਾਈ ਲੈਵਲ ਤੇ ਉਹਦੀ ਉਹਨੂੰ ਚੈੱਕ ਕਰਕੇ ਇਹ ਵੀ ਪੁੱਛਗਿੱਛ ਕਰਦੇ ਨੇ ਪਰ ਉਹਦੇ ਵਿੱਚ ਉਹ ਬੱਚਾ ਤੇ ਇੱਕ ਆਦਮੀ ਹੋਰ ਜਿਹੜਾ ਉਹਦੇ ਨਾਲ ਮਿਸਿੰਗ ਸੀ ਫਿਰ ਉਹਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਆਈ ਉਹ ਇਨਫੋਰਮੇਸ਼ਨ ਪਟਿਆਲਾ ਪੁਲਿਸ ਨਾਲ ਸਾਂਝੀ ਕੀਤੀ ਤੇ ਪਟਿਆਲਾ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤੇ ਉਹਦੇ ਨਾਲ ਕਿਉਂਕਿ ਇਹ ਕੇਸ ਨੂੰ ਨਿਜੀ ਤੌਰ ਤੇ ਵਾਰ-ਵਾਰ ਇਹ ਸੀਐਮ ਪੰਜਾਬ ਵੱਲੋਂ ਤੇ ਜਿੱਥੇ ਪੰਜਾਬ ਵੱਲੋਂ ਵਾਰ-ਵਾਰ ਇਹਦੇ ਬਾਰੇ ਪੁੱਛਿਆ ਜਾ ਰਿਹਾ ਸੀ ਵੀ ਇਸ ਕੇਸ ਦੇ ਵਿੱਚ ਬੱਚੇ ਦਾ ਜਿਹੜਾ ਹਰ ਹਾਲਾਤ ਦੇ ਵਿੱਚ ਬੱਚਾ ਟਰੇਸ ਹੋਣਾ ਚਾਹੀਦਾ ਸਾਡੇ ਲਈ ਚੈਲੰਜ ਆਇਆ ਸੀ ਕਿ ਕਿ ਇਹ ਜਿਹੜੇ ਪੁਚੀ ਗਿਸਤੇ ਆਇਆ ਸੀ ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡਾ ਫੈਸਲਾ ਹੋਇਆ ਜਦੋਂ ਉਹ ਕਿਤੇ ਜੇ ਘਿਰ ਗਏ ਤੇ ਬੱਚੇ ਨੂੰ ਮਾਰ ਕੇ ਕੇ ਸੋਧੜ ਕੇ ਉਹ ਨਿਕਲ ਜੇ ਤੇ ਅਸੀਂ ਉੱਥੋਂ ਨਿਕਲ ਜਾਣਾ ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਡੇ ਲਈ ਹੋਰ ਵੀ ਸੈਂਸੇਸ਼ਨਲ ਹੋ ਗਈ ਸੀ ਵੀ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਤੇ ਉਹ ਉੱਥੋਂ ਨਿਕਲ ਜਾਣਾ ਉਸ ਕਰਕੇ ਅਲਟੀਮੇਟਲੀ ਜਿਹੜੀਆਂ ਪਟਿਆਲਾ ਪੁਲਿਸ ਦੀਆਂ ਜਿਹੜੀਆਂ ਹੈਗੀਆਂ ਉਹਦੇ ਚ ਜਿਹੜੇ ਹੈਗੇ ਇੰਸਪੈਕਟਰ ਬਿੰਨੀ ਢਿੱਲੋਂ ਤੇ ਇੰਸਪੈਕਟਰ ਸ਼ਮਿੰਦਰ ਜਿਹੜੀ ਆ ਮੇਨ ਪਾਰਟੀ ਕਾ ਇੱਕ ਸਪੈਸ਼ਲ ਬ੍ਰਾਂਚ ਦੇ ਇੱਕ ਸੀਆਈਏ ਵਾਲੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ ਸੀਆਈਏ ਉਹਨਾਂ ਨੇ ਆਪਣੇ ਦੂਜੇ ਹੈਗੇ ਹੈਰੀ ਆ ਜਿਹੜੇ ਉਹ ਇੰਸਪੈਕਟਰ ਹੈਰੀ ਆ ਉਹ ਉਹਨਾਂ ਨੇ ਬਾਅਦ ਚ ਜੁਆਇਨ ਕਰ ਲਿਆ ਇਨ ਮੀਨ ਟਾਈਮ ਖੰਨੇ ਦੀ ਜਿਹੜੀ ਪੁਲਿਸ ਦੀ ਪਾਰਟੀ ਆ ਉਹ ਵੀ ਉਹਨਾਂ ਨੂੰ ਕਿਉਂਕਿ ਸਰਚ ਕਰਦਿਆ ਕਰਦਿਆ ਉਹਨੂੰ ਲੱਭ ਰਹੇ ਸੀ ਇਹਨਾਂ ਦੇ ਵਿੱਚ ਪੁਚਗਿਚ ਤੇ ਆਇਆ ਕਿ ਇੱਕ ਫੋਰਚੂਨਰ ਗੱਡੀ ਜਿਹੜੀ ਆ ਉਹ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕਰ ਲਿਆ ਤੇ ਉਹ ਬੱਚੇ ਨੂੰ ਲੈ ਕੇ ਜਾ ਰਿਹਾ ਅਸੀਂ ਉੱਥੇ ਇਕੱਠੇ ਫਿਰ ਮਿਲ ਕੇ ਉਹਨੂੰ ਇੱਕ ਕਿਸੇ ਥਾਂ ਤੇ ਰੱਖ ਕੇ ਦੁਬਾਰਾ ਫਿਰ ਪਾਲ ਕਰਨੀ ਸੀ ਤੇ 1 ਕਰੋੜ ਦੇ ਕਰੀਬ ਇਹਨਾਂ ਨੇ ਦੱਸਿਆ ਵੀ ਜਿਹੜਾ ਅਨਿਸ਼ਲ ਪੁਚਗਿਚ ਆਇਆ ਵੀ ਅਸੀਂ 1 ਕਰੋੜ ਰੁਪਏ ਉਹਨਾਂ ਤੋਂ ਹਾਸਲ ਕਰਨਾ ਸੀ ਤੇ ਇਹ ਕਿਉਂਕਿ ਫਿਰ ਇਹ ਪਾਰਟੀਆਂ ਨੇ ਜਦੋਂ ਉਹਨੂੰ ਅਲਟੀਮੇਟਲੀ ਇਹ ਟਰੈਕਡਾਊਨ ਕਰ ਲਿਆ ਇੰਸਪੈਕਟਰ ਸ਼ਮਿੰਦਰ TSA ਸਪੈਕਟਰ ਜਿਹੜਾ ਹੈਗਾ ਬਿੰਨੀ ਜਿਹੜਾ ਢਿੱਲੋਂ ਇਹਨਾਂ ਦੀ ਪਾਰਟੀ ਵੱਲੋਂ ਉਹਨਾਂ ਨੂੰ ਕੋਰਨਰ ਕਰਨ ਤੋਂ ਬਾਅਦ ਇਹ ਇਹਦੇ ਵਿੱਚ ਇਹ ਇਹ ਹੈਗਾ ਮੰਡੋਰ ਮੰਡੋਰ ਖੇੜਾ ਇਹ ਸਦਰਨਾਪੇ ਦਾ ਪਿੰਡ ਹੈ ਉਹਦੇ ਵਿੱਚ ਇਹਨੂੰ ਕਾਫੀ ਦੇਰ ਤੱਕ ਚੇਸ ਕੀਤਾ ਚੇਸ ਕਰਨ ਤੋਂ ਅਲਟੀਮੇਟਲੀ ਇਹ ਦੋਹਾਂ ਗੱਡੀਆਂ ਦੇ ਵਿੱਚ ਇਹਦੀ ਗੱਡੀ ਲਾ ਲਈ ਫੋਰਚੂਨਰ ਵਾਲੀ ਪਰ ਉਦੋਂ ਤੱਕ ਵੀ ਇਹਨਾਂ ਲਈ ਚੈਲੰਜ ਸੀ ਬੱਚਾ ਨਹੀਂ ਇਹਨਾਂ ਨੂੰ ਦਿਖਿਆ ਉਹਦੇ ਵਿੱਚ ਉਹਨੇ ਅਲਟੀਮੇਟਲੀ ਫਾਇਰ ਕਰਦਾ ਕਰਦਾ ਅੱਗੇ ਇੱਕ ਸਮਾਜਜੀ ਸੀ ਉਸਦੇ ਉਹਦੇ ਵੱਲ ਨੂੰ ਭੱਜ ਲਿਆ ਤੇ ਇਹਦੇ ਵਿੱਚ ਜਿਹੜੇ ਫਾਇਰ ਕਰਨ ਤੇ ਨਾਲ ਜਿਹੜੀ ਤਿੰਨ ਮੁਲਾਜ਼ਮ ਸਾਡੇ ਇੰਜਰਡ ਹੋਏ ਆ ਉਹਦੇ ਚ ਕਾਂਸਟੇਬਲ ਰੁਪਿੰਦਰ ਸਿੰਘ ਪੀਐਚਜੀ ਸ਼ਿਵਦੀ ਗਿਰੀ ਤੇ ਇੱਕ ਪੀਐਚਜੀ ਬਲਜਿੰਦਰ ਸਿੰਘ ਇਹ ਤਿੰਨ ਮੁਲਾਜ਼ਮ ਇੰਜਰਡ ਹੋਏ ਆ ਅਲਟੀਮੇਟਲੀ ਜਿਹੜਾ ਪੁਲਿਸ ਪਾਰਟੀ ਨੇ ਪੂਰੀ ਇਤਿਆਜ਼ ਵਰਤਦਿਆਂ ਹੋયા ਉਹ ਜਦੋਂ ਉਸ ਇੰਕਾਊਂਟਰ ਦੇ ਵਿੱਚ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ ਜ਼ਖਮੀ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜੇ ਪੁਲਿਸ ਪਾਰਟੀ ਨੇ ਜਦੋਂ ਵਾਹਨ ਦੀ ਸਰਚ ਕੀਤੀ ਤਾਂ ਬੱਚਾ ਸੀਟ ਦੇ ਵਿੱਚੋਂ ਲੁਕਿਆ ਹੋਇਆ ਤੇ ਬੜਾ ਡਰੇ ਹਾਲਤ ਦੇ ਵਿੱਚ ਬੈਠਾ ਸੀ ਇਹਨਾਂ ਨੇ ਬੱਚੇ ਨੂੰ ਅੰਸ਼ੋਰ ਕੀਤਾ ਬੱਚਾ ਸੇਫ ਹੈ ਇਮੀਡੀਏਟਲੀ ਪੁਲਿਸ ਪਾਰਟੀ ਨੇ ਉਹਨੂੰ ਹਸਪੀਟਲ ਸ਼ਿਫਟ ਕੀਤਾ ਹਸਪੀਟਲ ਦੇ ਵਿੱਚ ਜਦੋਂ ਉਹਨੂੰ ਜਦੋਂ ਡਾਕਟਰਸ ਨੇ ਉਹਨੂੰ ਉਹ ਜਿਹੜਾ ਹੈਗਾ ਡੈੱਡ ਡਿਕਲੇਅਰ ਉਹਨੂੰ ਕਰਤਾ ਇਹਦੇ ਵਿੱਚ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਗੱਲ ਇਹ ਹੈ ਕਿ ਜਦੋਂ ਕ੍ਰਾਈਮ ਹੋਇਆ ਪੰਜਾਬ ਪੁਲਿਸ ਕਿਉਂਕਿ ਸਾਰੇ ਹਿੰਦੁਸਤਾਨ 'ਚ ਪੰਜਾਬ ਪੁਲਿਸ ਦਾ ਨਾਮ ਹੈ ਤੇ ਪੰਜਾਬ ਪੁਲਿਸ ਨੇ ਇਹਨੂੰ ਇੱਕ ਚੈਲੰਜ ਵਾਂਗੂ ਲਿਆ ਦੂਜੀ ਗੱਲ ਇਹ ਕੇਸ ਨੂੰ ਹਾਈਐਸਟ ਲੈਵਲ ਤੇ ਮੌਨਿਟਰਡ ਮਤਲਬ ਕਿ ਇਹ ਤੁਸੀਂ ਹੈਰਾਨ ਹੋਵੋਗੇ ਰਾਤ ਕੋਈ ਮਤਲਬ ਮਤਲਬ ਦਾ 2 ਵਜੇ ਤੱਕ ਲੇਟ ਨਾਈਟ ਤੱਕ ਇਹ ਚੱਲਦਾ ਰਿਹਾ ਜਦੋਂ ਇਹਦੀਆਂ ਲੋਕੇਸ਼ਨ ਤੋਂ ਲੱਗਦੇ ਆ ਉਹ ਪਾਰਟੀਆਂ ਜਿਹੜੀਆਂ ਮਲੇਰਕੋਟਲੇ ਵੱਲੋਂ ਰਾਤ ਨੂੰ ਉਠਾ ਕੇ ਸੀਸੀਟੀਵੀ ਦੀਆਂ ਲੋਕੇਸ਼ਨਾਂ ਤੇ ਹੋਰ ਲੈ ਕੇ ਵੀ ਮੋਟਰਸਾਈਕਲ ਦੀ ਮੂਵਮੈਂਟ ਨੂੰ ਮਾਨਟਰ ਕਰਦੇ ਰਹੇ अर्ਲੀ ਮਾਰਨਿੰਗ ਤੇ ਫਿਰ ਕੰਬਿੰਗ ਆਪਰੇਸ਼ਨ ਚੱਲਿਆ ਜਿਹਨੂੰ ਇਹ ਕਹਿ ਸਕਦੇ ਸਭ ਤੋਂ ਔਖਾ ਹੁੰਦਾ ਕਿਉਂਕਿ ਉਹ ਕੰਬਿੰਗ ਆਪਰੇਸ਼ਨ ਤੇ ਇਹਨਾਂ ਦੇ ਵੱਲੋਂ ਸੀ ਵੀ ਅਸੀਂ ਘੱਟ ਤੋਂ ਘੱਟ ਮੇਨ ਰਸਤਾ ਯੂਜ਼ ਕਰਨਾ ਜਿਹੜਾ ਕਿ ਕੱਚੇ ਰਸਤੇ ਦੇ ਵਿੱਚੋਂ ਵੇ ਜਾਣਾ ਹੈ ਕਿ ਸਾਡੀ ਲੋਕੇਸ਼ਨ ਇਹ ਅਵੇਅਰ ਸੀ ਇਸ ਗੱਲ ਦੇ ਵਿੱਚ ਦੋਸ਼ੀ ਕਿ ਸੀਸੀਟੀਵੀ ਦੇ ਵਿੱਚ ਸਾਡੀ ਲੋਕੇਸ਼ਨ ਨਾ ਹੋਵੇ ਤੇ ਇਹਦੇ ਵਿੱਚ ਇਹਦੇ ਅੱਜ ਜਿਹੜਾ ਜਿਹੜਾ ਮੇਨ ਇਹਦੇ ਚ ਕਲਪਰੇਟ ਸੀ ਜਿਹਦੇ ਕੋਲੇ ਬੱਚਾ ਸੀ ਉਹ ਜਸਪ੍ਰੀਤ son of ਲਖਵਿੰਦਰ ਸਿੰਘ ਇਹ ਸਿਹਾਦੌਰ ਉਸੇ ਪਿੰਡ ਦਾ ਉਹ ਆਲਮੀ ਸੀ ਜਿਨੇ ਉਹ ਬੱਚਾ ਕਿਡਨਾਪ ਕੀਤਾ ਵਿਆ ਸੀ ਤੇ ਉਹਦੇ ਦੋ ਸਾਥੀ ਆ ਜਿਹੜੇ ਇੱਕ ਹਰਪ੍ਰੀਤ ਸਿੰਘ son of ਮਨਜੀਤ ਸਿੰਘ ਤੇ ਰਵੀ ਪਿੰਡਰ ਇਹ ਧਰਮਪਾਲ ਅਮਰਗੜ ਇਹ ਦੋਨੇ ਅਮਰਗੜ ਏਰੀਏ ਦੇ ਆ ਇਹਨਾਂ ਨੇ ਪਲਾਨ ਕਰਕੇ ਬੱਚਾ ਚੱਕਿਆ ਸੀ ਇਹਦੇ ਵਿੱਚ ਜਿਹੜੀ ਦੇਖੋ ਕ੍ਰਾਈਮ ਕਰਨ ਵਾਲੇ ਨੂੰ ਇੱਕ ਬੜਾ ਕਲੀਅਰ ਕੱਟ ਮੈਸੇਜ ਹੈ ਵੀ ਸਭ ਫੜੇ ਜਾਣਗੇ ਇਹ ਕੋਈ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਕ੍ਰਾਈਮ ਕਰ ਲਓਗੇ ਤੁਸੀਂ ਅ ਵੱਜੋਗੇ ਦੂਜੀ ਗੱਲ ਹਰ ਕ੍ਰਾਈਮ ਨੂੰ ਸਰਕਾਰ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਬੜਾ ਸੀਰੀਅਸਲੀ ਲਿਆ ਜਾਂਦਾ ਕਿ ਇਹ ਕੋਈ ਤਮਾਸ਼ਾ ਨਹੀਂਗਾ ਵੀ ਲੋਕਾਂ ਦੇ ਬੱਚਿਆਂ ਨੂੰ ਕਿਡਨਾਪ ਕਰ ਕਰਕੇ ਤੁਸੀਂ ਉਹ ਸੋਚੋ ਵੀ ਰੈਨਸਮ ਦਾ ਪੈਸਾ ਲੈ ਲਓਗੇ ਤੇ ਮੋਰਚਾ ਲਟੋਗੇ ਇਹ ਇਹ ਕੰਮ ਨਹੀਂ ਚੱਲਣਾ ਇਹ ਬੜਾ ਤੁਹਾਨੂੰ ਸਖਸ ਨੇ ਆਪਦੇ ਇੱਕ ਤੇ ਛੋਟੇ ਜਿਹੇ ਲਾਲਚ ਦੇ ਵਿੱਚ ਉਹਨਾਂ ਤਾਂ ਨਹੀਂ ਕਹਿ ਸਕਦੇ ਛੇਤੀ ਰਾਤੋਂ ਰਾਤ ਅਮੀਰ ਹੋਣ ਦੇ ਲਾਲਚ ਦੇ ਵਿੱਚ ਵੀ ਕਰੋੜ ਰੁਪਇਆ ਕਮਾ ਲਾਂਗੇ ਇੱਕ ਨੰਨੇ-ਉੰਨੇ ਬੱਚੇ ਦੀ ਜਦੋਂ ਛੋਟਾ ਬੱਚਾ ਸੀ ਤੇ ਸਾਰੀ ਸਰਕਾਰ ਨੂੰ ਚਿੰਤਾ ਸੀ ਬੀਜੀ ਪੰਜਾਬ ਨੂੰ ਚਿੰਤਾ ਸੀ ਤੇ ਸਾਡੇ ਅਫਸਰ ਨੇ ਇਹਦੇ ਵਿੱਚ ਮੈਂ ਕ੍ਰੈਡਿਟ ਦੇਉਂਗਾ ਜਿਹੜਾ ਮੇਨ ਕ੍ਰੈਡਿਟ ਆ ਉਹ ਜਿਹੜਾ ਹੈਗਾ ਜਦੋਂ ਜਿੱਥੇ ਉਹ ਬੰਦੇ ਨੂੰ ਅਸੀਂ ਬੱਚੇ ਨੂੰ ਰਿਕਵਰ ਕਰਨਾ ਪਟਿਆਲਾ ਪੁਲਿਸ ਮਲੇਰਕੋਟਲਾ ਪੁਲਿਸ ਤੇ ਖੰਨਾ ਪੁਲਿਸ ਨੇ ਇਸ ਕਰਕੇ ਕਿ ਖੰਨਾ ਪੁਲਿਸ ਨੇ ਤੁਰੰਤ ਤੋਂ ਇਨਫੋਰਮੇਸ਼ਨ ਸ਼ੇਅਰ ਕੀਤੀ ਆਪ ਵੀ ਕੱਲ ਦੀ ਜਦੋਂ ਦਾ ਬੱਚਾ ਕਿਡਨੈਪ ਹੋਇਆ ਨਾ ਐਸਐਸਪੀ ਖੰਨਾ ਸੁਪੇ ਨਾ ਐਸਐਸਪੀ ਮਲੇਰਕੋਟਲਾ ਸੁਪੇ ਤੇ ਨਾ ਐਸਐਸਪੀ ਪਟਿਆਲਾ ਸੁਪੇ ਇਸ ਕਰਕੇ ਜਿਹੜੀ ਸਾਡੀ ਕਾਮਯਾਬੀ ਹੋਈ ਆ ਜਿਹਦੇ ਵਿੱਚ ਇਹ ਕਹਿ ਸਕਦੇ ਆ ਸਖਤ ਮਿਹਨਤ ਕਰਾਇਮ ਨੂੰ ਪੰਜਾਬ 'ਚ ਖਤਮ ਕਰਨਾ ਗੁੰਡੇ ਅੰਸਰਾਂ ਨੂੰ ਸਖਤ ਸੁਨੇਹਾ ਦੇਣਾ ਕਿ ਇਹ ਆਪ ਦੀ ਸੋਚ ਬਦਲ ਲਓ ਤੇ ਜਾਂ ਆਪ ਦੀ ਇਥੋਂ ਪੰਜਾਬ ਦੇ ਵਿੱਚੋਂ ਆਪ ਦੀ ਰਿਹائش ਬਦਲ ਲਓ ਇੱਥੇ ਤੁਹਾਡੀ ਗੁੰਡਾਗਰਦੀ ਨਹੀਂ ਚੱਲਣੀ। ਪਰ ਇਹਨਾਂ ਦੇ ਕੋਈ ਪਹਿਲਾਂ ਵੀ ਮਾਮਲੇ ਕਰ ਗਿਆ ਜੀ ਜਿਹੜੇ ਇਹ ਇਹ ਕਿਉਂਕਿ ਇਮੀਡੀਏਟਲੀ ਜਦੋਂ ਹੀ ਹਜੇ ਐਂਕਾਊਂਟਰ ਹੋਇਆ ਤੇ ਉਸ ਤੋਂ ਬਾਅਦ ਹਸਪੀਟਲ ਗਏ ਤੇ ਸਾਡਾ ਜਿਹੜਾ ਮੇਨ ਟਾਰਗੇਟ ਸੀ ਪਹਿਲੀ ਗੱਲ ਬੱਚੇ ਨੂੰ ਸੇਫ ਹੋ ਕਰਨਾ ਤੇ ਦੂਜੀ ਗੱਲ ਇਹ ਆ ਵੀ ਕ੍ਰਿਮਿਨਲ ਗੁੰਡਾ ਅੰਸਰ ਨੂੰ ਇੱਕ ਸੁਨੇਹਾ ਦੇਣਾ ਕਿ ਗੁੰਡਾਗਰਦੀ ਦਾ ਰਾਜ ਨਹੀਂ ਚੱਲਣਾ ਇਹ ਅਮਨ ਆਮ ਲੋਕ ਅਮਨ ਚਾਹੁੰਦੇ ਆ ਤੇ ਸ਼ਾਂਤੀ ਚਾਹੁੰਦੇ ਆ ਤੇ ਸਭ ਤੋਂ ਵੱਡੀ ਗੱਲ ਕਿਉਂਕਿ ਡੀਜੀ ਪੰਜਾਬ ਮਾਨਟਰ ਕਰ ਰਹੀ ਸੀ ਮੈਂ ਤੁਹਾਡੇ ਨਾਲ ਇਹ ਗੱਲ ਦੱਸਦਿਆਂ ਵੀ ਬੜੀ ਖੁਸ਼ੀ ਸਾਂਝੀ ਉਹ ਕਰੂੰਗਾ ਕਿ ਕਦੇ ਵੀ ਚੰਗੇ ਕੰਮ ਵਾਲੋਂ ਪੰਜਾਬ ਪੁਲਿਸ ਨੂੰ ਕਦੇ ਸਾਨੂੰ ਨਾ ਨਹੀਂ ਹੋਈ ਜਿਹੜਾ ਚੰਗਾ ਕੰਮ ਹੋਇਆ ਤੇ ਡੀਜੀ ਪੰਜਾਬ ਹਮੇਸ਼ਾ ਇਹ ਕਹਿੰਦੇ ਆ ਕਿ ਚੰਗਾ ਕੰਮ ਕਰੋ ਤੇ ਅਨਾਮਾ ਦੀ ਕੋਈ ਕਾਟ ਨਹੀਂ ਇਹ ਸਾਰੀ ਆਪਰੇਸ਼ਨਲ ਟੀਮ ਦੇ ਵਿੱਚ ਅੱਜ 10 ਲੱਖ ਰੁਪਇਆ ਡੀਜੀ ਪੰਜਾਬ ਨੇ ਇਸ ਦਾ ਜਿਹੜਾ ਕੈਸ਼ ਅਵਾਰਡ ਉਹਦੇ ਲਈ ਅਨਾਉਂਸ ਕਰਤਾ ਤੇ ਉਹਦੇ ਵਿੱਚ ਜੋ ਆਪਰੇਸ਼ਨਲ ਟੀਮ ਦੇ ਵਿੱਚ ਜਿੰਨੇ ਬੰਦੇ ਉਹਦੇ ਸ਼ਾਮਲ ਹੈ ਉਹਨਾਂ ਨੂੰ ਜਿਹੜਾ ਅਸੀਂ ਜਿਹੜੀ ਪ੍ਰੋਮੋਸ਼ਨ ਲਈ ਜਿਹੜਾ ਅਸੀਂ ਰਿਕਮੈਂਡ ਕਰਾਂਗੇ ਉਹ ਕਹਿੰਦੇ ਸਾਰਿਆਂ ਨੂੰ ਪ੍ਰੋਮੋਸ਼ਨ ਵੀ ਦੇਵਾਂਗੇ ਤੇ ਸਾਡੀ ਕਾਮਯਾਬੀ ਜਿਹੜੀ ਇਸ ਗੱਲ ਦੇ ਵਿੱਚ ਹੈ ਬੱਚੇ ਨੂੰ ਸੇਫ ਕਰਨਾ ਸਭ ਤੋਂ ਵੱਡੀ ਕਾਮਯਾਬੀ ਹੈ ਦੂਜੀ ਗੱਲ ਹੈ ਮੁਲਾਜ਼ਮ ਇੰਜਰਡ ਵੀ ਹੋ ਗਏ ਸਾਡੇ ਪੁਲਿਸ ਪਾਰਟੀ ਨੇ ਬਹਾਦਰੀ ਦੇ ਨਾਲ ਕਿਉਂਕਿ ਪਰਪਸ ਇਹ ਸੀ ਵੀ ਇਹ ਪਹਿਲਾਂ ਇਹ ਸ਼ੱਕ ਸੀ ਵੀ ਸ਼ਾਇਦ ਜਿਹੜੇ ਪਾਸੇ ਨੂੰ ਭੱਜ ਰਿਹਾ ਬੱਚਾ ਉੱਥੇ ਲੁਕੋਇਆ ਕਿਤੇ ਬੱਚੇ ਨੂੰ ਨੌਕ ਕਰ ਦੇ ਬੱਚੇ ਨੂੰ ਬਚਾਉਣਾ ਸਾਡੀ ਫਰਸਟ ਪ੍ਰਾਇੋਰਟੀ ਸੀ ਦੂਜੀ ਗੱਲ ਸੀ ਮੁਲਾਜ਼ਮਾਂ ਨੇ ਇੰਜਰਡ ਹੋਣ ਦੇ ਬਾਵਜੂਦ ਬਹਾਦਰੀ ਨਾਲ ਉਹਨੂੰ ਕਰਦੇ ਹੋਇਆ ਇੱਕ ਜਿਹੜਾ ਕਿ ਕਿਡਨੈਪਰ ਇੱਕ ਪੈਸੇ ਦਾ ਲਾਲਚੀ ਤੇ ਇੱਕ ਉਹਨੂੰ ਕਹਦੇ ਆ ਵੀ ਜਿਹੜਾ ਕਿ ਕ੍ਰਾਈਮ ਕਰਨ ਦੇ ਵਿੱਚ ਇਸ ਗੱਲ ਵੀ ਕਿਸੇ ਛੋਟੇ ਬੱਚੇ ਦੀ ਜਾਨ ਵੀ ਲੈ ਸਕਦਾ ਤੇ ਉਹਦੇ ਤੋਂ ਛੁਡਾ ਕੇ ਤੇ ਤੀਜੀ ਗੱਲ ਇਹ ਆ ਵੀ ਕਈ ਵਾਰੀ ਨੇਚਰਲ ਜਸਟਿਸ ਹੋ ਜਾਂਦਾ ਰੱਬ ਵੱਲੋਂ ਜਿਹੜਾ ਉਹ ਹੁੰਦਾ ਵੀ ਪੁਲਿਸ ਵੀ ਕੋਸ਼ਿਸ਼ ਏ ਸੀ ਫੇਰ ਵੀ ਇੰਜਾਕਾਉਂਟਰ ਕਿੰਨੀ ਤੇ ਚੱਲੇਗਾ ਮੈਂ ਇਗਜ਼ਾਮਪਲ ਦੇਖੋ ਕਿੰਨੇ ਰਾਉਂਡ ਫਾਇਰ ਹੋਇਆ ਜੀ ਕਿੰਨੇ ਨਹੀਂ ਕਿੰਨੇ ਬਚ ਗਏ ਅਨੀਸ਼ਲ ਜਿਹੜੇ ਆ ਕਿਡਨੈਪਰ ਦੋ ਸੀ ਜਦੋਂ ਮੋਟਰਸਾਈਕਲ ਤੇ ਕੀਤਾ ਉਸ ਤੋਂ ਬਾਅਦ ਜਿਵੇਂ ਹਰ ਜਿਹੜਾ ਕ੍ਰਾਈਮ ਕਰਨ ਵਾਲਾ ਹਰ ਬੰਦਾ ਇਹ ਸੋਚਦਾ ਹੈ ਵੀ ਮੈਂ ਚੁਸਤਲਾਕ ਆ ਵਾਈਕਲ ਵੀ ਚੇਂਜ ਕਰਦਾ ਮੋਬਾਈਲ ਵੀ ਚੇਂਜੀ ਇਹ ਪੈਸਾ ਦੇ ਸਕਦੇ ਆ ਫਿਰ ਇਹਨਾਂ ਨੇ ਵਾਈਕਲ ਆਵਦਾ ਨਹੀਂ ਸੀਗਾ ਵਾਈਕਲ ਕਿਤੋਂ ਲਿਆ ਵਾਈਕਲ ਲੈ ਕੇ ਕਿਉਂਕਿ ਇਹਨਾਂ ਨੂੰ ਇਹ ਸੀਗਾ ਵੀ ਇਹ ਬੱਚੇ ਨੂੰ ਮੋਟਰਸਾਈਕਲ ਦੇ ਉੱਤੇ ਪੁਲਸ ਲੱਗਦੀ ਫਿਰੂਗੀ ਬੱਚੇ ਨੂੰ ਵਾਈਕਲ ਦੇ ਵਿੱਚ ਸ਼ਿਫਟ ਕਰਕੇ ਇਹਨਾਂ ਨੇ ਸਾਰਿਆਂ ਨੇ ਉੱਥੇ ਇਕੱਠੇ ਹੋਣਾ ਸੀ ਤੇ ਇਹ ਟੀਮ ਦੀ ਸਾਡੀ ਇਹ ਕਹਿ ਦਾਂਗੇ ਵੀ ਕਾਮਯਾਬੀ ਇਹ ਆ ਵੀ ਅਸੀਂ ਉਹਨਾਂ ਨੂੰ ਮੌਕੇ ਤੇ ਫਰੰਟ ਕਾਮਯਾਬ ਹੋ ਸਰ ਕਿੰਨੀ ਦੇਰ ਚੱਲੇ ਐਨਕਾਉਂਟਰ ਸਰ ਇਹ ਦੇਖੋ ਜਿਹੜਾ ਮੇਰੇ ਖਿਆਲ ਮਤ ਆਉਂਕ ਜਿਹੜਾ ਉਹ ਜਿਹੜਾ ਮੂਵਮੈਂਟ ਆ ਕੋਈ 15 20 ਮਿੰਟ ਹੋਣਾ ਐ ਐਗਜੈਕਟ ਟਾਈਮਿੰਗ ਤਾਂ ਹੁਣ ਇਹਦੇ ਚ ਕੋਈ ਉਹ ਨੋਟ ਨਹੀਂ ਕੀਤੀ ਗਈ ਪਰ ਉਹਦੇ ਚ 15 20 ਮਿੰਟ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ ਤੇ